ਪੰਜਾਬ ਅਤੇ ਹਰਿਆਣਾ ਹਾਈ ਕੋਰਟ ਨੇ aam aadmi party ਦੇ ਇੱਕ ਵਿਧਾਇਕ ਸਮੇਤ ਸਿਵਲ ਤੇ ਪੁਲਿਸ ਪ੍ਰਸ਼ਾਸਨ ਦੇ ਅਧਿਕਾਰੀਆਂ ਨੂੰ ਦੋਸ਼ੀ ਪਾਇਆ, ਜਿਸ ਦੇ ਚੱਲਦਿਆਂ ਇਹਨਾਂ ਸਾਰਿਆਂ ਤੇ ਜੁਰਮਾਨਾ ਵੀ ਲਗਾਇਆ ਗਿਆ। ਮਸਲਾ ਕੀ ਹੈ ਕਿ ਖੰਨੇ ਦੇ ਵਿੱਚ ਇੱਕ ਪਿੰਡ ਪੈਂਦਾ, ਪਿੰਡ ਦਾ ਹੈ ਲਾਪਰਾਂ, ਤੇ ਲਾਪਰਾਂ ਦੀ ਇੱਕ ਔਰਤ ਨੇ, ਪੀੜਤ ਨੇ ਹਾਈ ਕੋਰਟ ਦੇ ਵਿੱਚ ਪਟੀਸ਼ਨ ਪਾਈ ਸੀ, ਜਿਸ ਦੇ ਚੱਲਦਿਆਂ ਇਹ ਮਾਮਲਾ ਸਾਹਮਣੇ ਆਇਆ ਕਿ ਕਿਵੇਂ ਇੱਕ ਚੁਣੇ ਹੋਏ MLA ਨੇ ਤੇ ਨਾਲ ਸਿਵਲ ਤੇ ਪੁਲਿਸ ਪ੍ਰਸ਼ਾਸਨ ਦੇ ਅਧਿਕਾਰੀਆਂ ਨੇ ਕਾਨੂੰਨ ਦੀਆਂ ਵੀ ਧੱਜੀਆਂ ਉਡਾਉਣੀਆਂ ਮੁਨਾਸਬ ਸਮਝਿਆ। ਹਾਲਾਂਕਿ ਕਾਨੂੰਨ ਦੇ ਰਖਵਾਲੇ ਸਨ, ਕਾਨੂੰਨ ਖੁਦ ਉਹਨਾਂ ਨੇ ਲਾਗੂ ਕਰਵਾਉਣੇ ਹੁੰਦੇ ਨੇ, ਪਰ ਜਦ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਦੇ ਦਿੱਤੇ ਹੋਏ ਹੁਕਮਾਂ ਦੀਆਂ ਹੀ ਧੱਜੀਆਂ ਉਡਾ ਦਿੱਤੀਆਂ ਗਈਆਂ ਤੇ ਫਿਰ ਹਾਈ ਕੋਰਟ ਨੂੰ ਇਹ ਸਖਤ ਨੋਟਿਸ ਲੈਣਾ ਪਿਆ, ਜਿਹਦੇ ਚੱਲਦੇ ਹਾਈ ਕੋਰਟ ਦੀ ਉਲੰਘਣਾ ਕਰਨ ਦੇ ਦੋਸ਼ ਦੇ ਵਿੱਚ ਔਰ ਹਾਈ ਕੋਰਟ ਦੇ ਹੁਕਮਾਂ ਦੀ ਪਾਲਣਾ ਨਾ ਕਰਨ ਦੀ ਸੂਰਤ ਦੇ ਵਿੱਚ ਹਲਕਾ ਭਾਇਲ ਤੋਂ aam aadmi party ਦੇ ਵਿਧਾਇਕ manwinder singh giaspura, BDPO ਜਿਹੜੇ ਨੇ ਉੱਥੇ ਦੁਰਾਹਾ ਗੁਰਪ੍ਰੀਤ ਸਿੰਘ, ਸੈਕਟਰੀ ਕਮਲ ਭਾਰਤੀ, SHO ਪਾਇਲ ਸੰਤੋਖ ਸਿੰਘ ਅਤੇ ਸਰਪੰਚ ਪ੍ਰੀਤਮ ਕੌਰ ਦੇ ਖਿਲਾਫ ਜਿਹੜੇ ਨੇ ਉਹ ਨੋਟਿਸ ਜਾਰੀ ਕੀਤਾ ਕਿ ਇਹਨਾਂ ਸਾਰਿਆਂ ਨੇ ਹਾਈ ਕੋਰਟ ਦੇ ਹੁਕਮਾਂ ਦੀ ਤਮੀਲ ਨਹੀਂ ਕੀਤੀ, ਉਲਟਾ ਉਲੰਘਣਾ ਕੀਤੀ ਆ। ਇਸ ਮਸਲੇ ਦੇ ਵਿੱਚ ਅਸੀਂ ਐਡਵੋਕੇਟ ਦੇ ਨਾਲ ਗੱਲਬਾਤ ਕੀਤੀ, ਜਿਹੜੇ ਪੀੜਤ ਜਿਹੜੀ ਔਰਤ ਸੀ ਜਿਸ ਨੇ ਹਾਈ ਕੋਰਟ ਦਾ ਦਰਵਾਜ਼ਾ ਖੜਕਾਇਆ ਇਨਸਾਫ ਲੈਣ ਵਾਸਤੇ, ਉਹਨਾਂ ਦੇ ਵਕੀਲ ਨਾਲ ਗੱਲਬਾਤ ਕੀਤੀ। ਸ਼ਿਕਾਇਤਕਰਤਾ ਨੇ ਕਰਮਜੀਤ ਕੌਰ ਔਰ ਕਰਮਜੀਤ ਕੌਰ ਹੋਣਾਂ ਦੇ ਕੇਸ ਦੀ ਪੈਰਵਾਈ ਕੀਤੀ ਆ advocate deepak aggarwal ਨੇ, ਤੇ ਅਸੀਂ advocate deepak aggarwal ਹੋਣਾਂ ਦੇ ਨਾਲ ਗੱਲਬਾਤ ਕੀਤੀ, ਪੂਰਾ ਮਸਲਾ ਕੀ ਆ ਤੇ ਹਾਈ ਕੋਰਟ ਵੱਲੋਂ ਜਿਹੜਾ ਫੈਸਲਾ ਸੁਣਾਇਆ ਉਹ ਕੀ ਆ ਤੇ ਕਿਹੜੇ-ਕਿਹੜੇ ਕਾਨੂੰਨ ਦੀ ਤਮੀਲ ਨਾ ਕਰਨ ਦੇ ਦੋਸ਼ੀ ਪਾਏ ਗਏ ਨੇ। ਐਡਵੋਕੇਟ ਸਾਹਿਬ, ਕੀ ਪੂਰਾ ਕੇਸ ਹੈ ਜਿਸ ਮਸਲੇ ਦੇ ਵਿੱਚ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਨੇ ਕੰਟੈਂਪਟ ਟੂ ਕੋਰਟ ਵਾਲੇ ਆਰਡਰ ਪਾਸ ਕੀਤੇ ਨੇ?
ਇਹਦੇ 'ਚ ਸਰ ਮਸਲਾ ਇਸ ਤਰ੍ਹਾਂ ਸੀਗਾ ਕਿ ਪਿੰਡ ਲਾਪਰਾਂ ਜ਼ਿਲ੍ਹਾ ਲੁਧਿਆਣਾ ਨੂੰ ਤੇ ਪਿੰਡ ਦੀ ਗਲੀਆਂ ਨੂੰ ਲੈ ਕੇ, ਪਾਣੀ ਦੀ ਨਿਕਾਸੀ ਨੂੰ ਲੈ ਕੇ ਰੌਲਾ ਸੀਗਾ।
ਜੀ।
ਰੌਲਾ ਸੀ ਪਿੰਡ ਦੇ ਮੁਲਾਜ਼ਮਾਂ ਦੇ ਵਿੱਚ, ਪਿੰਡ ਦੇ ਬਾਸ਼ਿੰਦਿਆਂ ਦੇ ਵਿੱਚ ਤੇ ਪਟੀਸ਼ਨਰ ਦੇ ਵਿੱਚ।
ਜੀ।
ਗ੍ਰਾਮ ਪੰਚਾਇਤ ਨੇ ਇੱਕ ਆਰਡਰ BDPO ਸਾਹਿਬ ਤੇ ਡਾਇਰੈਕਟਰ ਪੰਚਾਇਤ ਤੋਂ ਲਿੱਤਾ ਸੀਗਾ, ਜਿਹਦੇ ਵਿੱਚ ਉਹਨਾਂ ਨੇ ਲਿਖਿਆ ਸੀਗਾ ਕਿ ਪਿੰਡ ਦੀ ਨਿਕਾਸੀ, ਜੋ ਪਿੰਡ ਚੋਂ ਗੰਦੇ ਪਾਣੀ ਦੀ ਨਿਕਾਸੀ ਦਾ ਪ੍ਰਬੰਧ ਕਰੋ।
ਜੀ।
ਪਿੰਡ ਦੇ ਜਿਹੜੀ ਸਰਪੰਚ ਸੀਗੀ, ਐਸ ਪਟੀਸ਼ਨਰ ਦੇ ਕਹਿਣ ਦੇ ਮੁਤਾਬਕ ਉਹ ਇਸ ਚੀਜ਼ ਦੇ ਉੱਤੇ ਜ਼ਿਆਦਾ ਜ਼ੋਰ ਦੇ ਰਹੀ ਸੀ ਕਿ ਪਟੀਸ਼ਨਰ ਕਰਮਜੀਤ ਕੌਰ ਦੇ ਘਰ ਦੇ ਵਿੱਚੋਂ ਦੀ ਪੁਰਾਣੀਆਂ 50 ਸਾਲ ਪੁਰਾਣੀਆਂ ਡਰੇਨੇਜ ਸਿਸਟਮ ਹੈਗਾ, ਇਸ ਕਰਕੇ ਉਹਦੇ ਘਰ ਨੂੰ ਪੱਟਿਆ ਜਾਣਾ ਜ਼ਰੂਰੀ ਹੈ ਤਾਂ ਕਿ 50 ਸਾਲ ਪੁਰਾਣਾ ਡਰੇਨੇਜ ਸਿਸਟਮ ਨੂੰ ਚਾਲੂ ਕੀਤਾ ਜਾ ਸਕੇ।
ਜੀ ਜੀ।
ਜਦਕਿ ਫੈਸਲੇ ਵਿੱਚ ਏਦਾਂ ਦੀ ਕੋਈ ਗੱਲ ਨਹੀਂ।
ਜੀ।
BDPO ਤੇ ਡਾਇਰੈਕਟਰ ਪੰਚਾਇਤ ਦੇ ਫੈਸਲੇ ਨੂੰ ਕਰਮਜੀਤ ਕੌਰ ਨੇ ਹਾਈ ਕੋਰਟ ਵਿੱਚ by way of writ petition challenge ਕੀਤਾ ਜਿਹਦੇ ਵਿੱਚ ਮਾਨਯੋਗ ਹਾਈ ਕੋਰਟ ਨੇ ਸਟੇਟਸ ਕੋ ਦਾ ਹੁਕਮ ਜਾਰੀ ਕਰ ਦਿੱਤਾ।
ਜੀ। ਜੀ।
ਸਟੇਟਸ ਕੋ ਦਾ ਹੁਕਮ ਜਾਰੀ ਕੀਤਾ 24/11/2023 ਨੂੰ।
ਜੀ।
ਉਸ ਤੋਂ ਬਾਅਦ 9 ਦਸੰਬਰ ਦਿਨ ਸ਼ਨੀਵਾਰ ਨੂੰ ਪਟੀਸ਼ਨਰ ਦੇ ਕਹਿਣ ਦੇ ਮੁਤਾਬਕ ਹਲਕੇ ਦੇ MLA, sarpanch, BDPO, SHO ਤੇ ਹੋਰ ਮੁਲਾਜ਼ਮ ਉਹ ਮੌਕੇ ਤੇ ਆਏ ਤੇ ਪਟੀਸ਼ਨਰ ਦਾ ਘਰ ਦਾ ਜਿਹੜਾ ਵਿਹੜਾ ਸੀਗਾ, ਉਹਨੂੰ ਉਹਨਾਂ ਨੇ ਤੋੜ ਭੰਨ ਕੀਤੀ।
ਜੀ। ਜੀ। ਜੀ।
ਸ਼ਨੀਵਾਰ ਤੇ ਐਤਵਾਰ ਨੂੰ ਉਹਨਾਂ ਨੇ ਪੂਰੀ ਤੋੜ ਭੰਨ ਕੀਤੀ ਤੇ ਸੋਮਵਾਰ ਨੂੰ ਪਟੀਸ਼ਨਰ ਨੇ ਮਾਨਯੋਗ ਹਾਈ ਕੋਰਟ ਵਿੱਚ ਕੰਟੈਂਪਟ ਪਟੀਸ਼ਨ ਦਾਇਰ ਕੀਤੀ।
ਜੀ।
ਇਹਦੀ ਸੁਣਵਾਈ ਦੇ ਦੌਰਾਨ ਜੱਜ ਸਾਹਿਬ ਨੇ ਵੀਡੀਓ ਕਾਲ ਤੇ ਦੇਖਿਆ ਕਿ ਕੁਝ ਬੰਦੇ ਮੌਕੇ ਤੇ ਸਟੇਟਸ ਕੋ ਆਰਡਰ ਦੀ ਉਲੰਘਣਾ ਕਰ ਰਹੇ ਸਨ।
ਜੀ। ਜੀ।
ਉਸ ਚੀਜ਼ ਦਾ ਉਹਨਾਂ ਨੇ ਸੰਗਿਆਨ ਲੈਂਦੇ ਹੋਏ ਆਰਡਰ ਪਾਸ ਕੀਤਾ, ਦੋ local commissioner, court commissioner appoint ਕੀਤੇ ਤੇ ਜਿੰਨੇ ਕੰਟੈਂਪਟ ਚ ਰਿਸਪੋਂਡੈਂਟ ਸੀਗੇ,
ਜੀ। ਜੀ।
MLA, SHO, sarpanch, BDPO ਤੇ ਇੱਕ ਹੋਰ ਬੰਦਾ ਸੀ, ਉਹਨਾਂ ਨੂੰ ਹੁਕਮ ਕੀਤਾ ਵੀ ਉਹ 20-20 ਹਜ਼ਾਰ ਰੁਪਈਆ, ਲੱਖ ਰੁਪਈਆ ਟੋਟਲ highcourt ਜਮ੍ਹਾਂ ਕਰਾਉਣ, ਜਿਹੜੀ ਕਿ ਫੀਸ ਵਜੋਂ ਦਿੱਤਾ ਜਾਏਗਾ ਲੋਕਲ ਕਮਿਸ਼ਨਰ ਤੋਂ।
ਜੀ। ਜੀ। ਜੀ।
ਤੇ ਲੋਕਲ ਕਮਿਸ਼ਨਰ ਆਪਣੀ ਰਿਪੋਰਟ ਪੇਸ਼ ਕਰਨਗੇ ਤੇ ਜੇਕਰ ਇਹਦੇ ਘਰ ਦੀ ਤੋੜ ਫੋੜ ਹੋਈ ਹੈ ਤੇ ਪੰਚਾਇਤ ਦੇ ਖਰਚੇ ਤੇ BDPO ਸਾਹਿਬ ਇਹਨੂੰ ਮੁੜ ਉਸੇ ਸਥਿਤੀ 'ਚ ਲਿਆਣਗੇ।
ਜੀ। ਜੀ। ਜੀ।
Under the court order ਕੋਰਟ ਕਮਿਸ਼ਨਰ ਮੌਕੇ ਤੇ ਗਏ।
ਜੀ। ਜੀ।
ਉੱਥੇ ਉਹਨਾਂ ਨੇ ਦੇਖਿਆ ਵੀ ਸਭ ਤੋੜ ਭੰਨ ਹੋਈ ਹੋਈ ਹੈ ਤੇ ਜਿੱਥੇ ਕਿ ਉਹਨਾਂ ਨੇ ਫਿਰ BDPO ਸਾਹਿਬ ਨੇ ਨੂੰ ਸਾਰੇ ਨੂੰ ਰਿਪੇਅਰ ਕਰਾਇਆ, ਮੁੜ ਉਸੇ ਸਥਿਤੀ 'ਚ ਲੈ ਕੇ ਆਏ ਜਿਸ ਸਥਿਤੀ 'ਚ ਉਹ ਪਹਿਲਾਂ ਸੀਗਾ।
ਜੀ। ਜੀ। ਜੀ।
ਤੇ ਉਹਦੇ ਮੁਤਾਬਕ ਫਿਰ ਹਾਈ ਕੋਰਟ 'ਚ ਉਹਨਾਂ ਨੇ ਸਟੇਟਸ ਰਿਪੋਰਟ ਫਾਈਲ ਕੀਤੀ, ਜਿਹਦੇ ਮੁਤਾਬਕ ਉਹਦੇ 'ਚ ਕਿਹਾ ਗਿਆ ਕਿ ਜੀ ਹਾਂਜੀ, ਤੋੜ ਭੰਨ ਜ਼ਰੂਰ ਕੀਤੀ ਗਈ ਸੀ, ਲੇਕਿਨ ਹੁਣ ਉਹ ਮੁੜ ਉਸੇ ਦੁਬਾਰਾ ਠੀਕ ਕਰ ਦਿੱਤੀ ਗਈ ਹੈ।
ਜੀ।
ਤੇ ਉਸ ਸਥਿਤੀ ਨੂੰ ਜਾਣਦੇ ਹੋਏ ਜਦੋਂ ਕਿ ਪਟੀਸ਼ਨਰ ਦਾ ਘਰ ਮੁੜ ਉਸੇ ਸਥਿਤੀ 'ਚ ਲਿਆਂਦਾ
ਜੀ।
ਤੇ ਪਟੀਸ਼ਨਰ ਕਹਿੰਦੀ ਫਿਰ ਮੈਂ ਆਪਣਾ ਕੇਸ ਨਹੀਂ ਚਲਾਉਣਾ ਚਾਹੁੰਦੀ ਤੇ ਉਹਨੇ ਆਪਣਾ ਕੇਸ ਡਿਸਪੋਜ਼ ਆਫ ਕਰਾ ਲਿਆ। ਲੱਖ ਰੁਪਇਆ ਇਹਨਾਂ ਨੂੰ ਜੁਰਮਾਨੇ ਵਜੋਂ ਜਮ੍ਹਾਂ ਕਰਾਉਣ ਨੂੰ ਕਿਹਾ ਗਿਆ। ਜਿਹੜਾ ਕਿ ਲੱਖ ਰੁਪਇਆ ਇਹਨਾਂ ਨੇ ਉੱਥੇ ਜਮ੍ਹਾਂ ਕਰਾਇਆ ਹਾਈ ਕੋਰਟ, ਉਹਨੂੰ ਮਾਨਯੋਗ ਹਾਈ ਕੋਰਟ ਨੇ ਫੀਸ ਦੇ ਤੌਰ ਤੇ ਲੋਕਲ ਕਮਿਸ਼ਨਰ, ਜਿਹੜੇ ਕੋਰਟ ਕਮਿਸ਼ਨਰ ਅਪਾਇੰਟ ਕੀਤੇ ਸੀ ਦੋ ਐਡਵੋਕੇਟ ਸਾਹਿਬ ਨੂੰ, ਉਹਨਾਂ ਨੂੰ ਦਿੱਤੇ ਜਾਣ ਦਾ ਹੁਕਮ ਵੀ ਸੁਣਾਇਆ।
ਜੀ। ਚਲੋ ਠੀਕ, thank you advocate ਸਾਹਿਬ। ਉਧਰ ਵਿਧਾਨ ਸਭਾ ਹਲਕਾ ਪਾਇਲ ਤੋਂ ਆਜ਼ਾਦ ਚੋਣ ਲੜ ਚੁੱਕੇ ਗੁਰਦੀਪ ਸਿੰਘ ਕਾਲੀ ਨੇ ਵੀ ਕਿਹਾ ਕਿ ਅਜਿਹੇ ਲੋਕਾਂ ਦੇ ਖਿਲਾਫ ਕਾਰਵਾਈ ਹੋਣੀ ਲਾਜ਼ਮੀ ਸੀ। ਉਹਨਾਂ ਕਿਹਾ ਕਿ ਪੰਜਾਬ ਸਰਕਾਰ ਸੰਵਿਧਾਨ ਅਤੇ ਕਾਨੂੰਨ ਨੂੰ ਨਾ ਮੰਨਣ ਵਾਲੇ ਵਿਧਾਇਕ ਸਮੇਤ ਸਰਕਾਰੀ ਅਧਿਕਾਰੀਆਂ ਨੂੰ ਤੁਰੰਤ ਅਹੁਦਿਆਂ ਤੋਂ ਫਾਰਗ ਕਰੇ। ਹੁਣ ਸਵਾਲ ਸਭ ਤੋਂ ਵੱਡਾ ਇਹ ਹੈ ਕਿ ਜਦ ਕਾਨੂੰਨ ਦੇ ਰਖਵਾਲੇ, ਜਿਨ੍ਹਾਂ ਨੇ ਕਾਨੂੰਨ ਦੀ ਪਾਲਣਾ ਕਰਨੀ ਆ, ਜੇ ਉਹ ਪੰਜਾਬ ਅਤੇ ਹਰਿਆਣਾ highcourt ਦੇ ਹੁਕਮਾਂ ਨੂੰ ਹੀ ਟਿੱਚ ਜਾਣਦੇ ਨੇ ਤੇ ਮਾਮਲਾ ਕਾਫੀ ਗੜਬੜ ਹੈ। ਫਿਲਹਾਲ ਇਸ ਜਾਣਕਾਰੀ ਦੇ ਨਾਲ ਤੁਹਾਡੇ ਤੋਂ ਲੈਂਦੇ ਆਗਿਆ। ਦੇਖਦੇ ਰਹੋ ABC Punjab. ਧੰਨਵਾਦ।